ਡਿਸਕਵਰ ਪਲੱਸ ਇਸ ਵੇਲੇ ਪਹੁੰਚਿਆ ਚੰਡੀਗੜ੍ਹ ਸੈਕਟਰ ਸਤਾਰਾਂ ਵਿੱਚ। ਇੱਥੇ ਇੱਕ ਹੁਨਰ ਹਾਟ ਦੀ ਐਗਜ਼ੀਬਿਸ਼ਨ ਲੱਗੀ ਆ। ਹੁਨਰ ਮੀਨਜ਼ ਜੋ ਹੱਥ ਨਾਲ ਕਲਾਕ੍ਰਿਤੀਆਂ ਬਣਾਈਆਂ ਹੋਈਆਂ ਨੇ। ਕਾਫੀ ਸਟਾਲ ਨੇ, ਹਾਲਾਂਕਿ ਗਰਮੀ ਬਹੁਤ ਹੈ, ਗਰਮੀ ਕਰਕੇ ਕਰਾਊਡ ਘੱਟ ਹੈ। ਸ਼ਾਮ ਨੂੰ ਇੱਥੇ ਕਾਫੀ ਰੌਣਕ ਹੁੰਦੀ ਹੈ, ਪਰ ਫਿਰ ਵੀ ਸਾਡਾ ਮਕਸਦ ਜੋ ਸੀ ਤੁਹਾਨੂੰ ਇਹ ਚੀਜ਼ਾਂ ਦਿਖਾਉਣੀਆਂ। ਜਿਸ ਤਰ੍ਹਾਂ ਆਪਾਂ ਆ ਐਂਟੀਕ ਪਹਿਲਾਂ ਇਹਨਾਂ ਤੋਂ ਸ਼ੁਰੂ ਕਰਦੇ ਹਾਂ ਵੀ ਇਹ ਐਂਟੀਕ ਜੋ ਸੰਦੂਕ ਨੇ ਜਾਂ ਹੋਰ ਫਰਨੀਚਰ ਹੈ, ਟੇਬਲ ਨੇ, ਕੁਰਸੀਆਂ, ਕਾਫੀ ਬੜੇ ਸੋਹਣਾ ਸਜਾਵਟੀ ਸਮਾਨ ਹੈ ਅਤੇ ਘਰ 'ਚ ਰੱਖਿਆ ਬਹੁਤ ਸੋਹਣਾ ਵੀ ਲੱਗਦਾ। ਖਾਸ ਕਰ ਜਿਹੜੇ ਆਹ ਸੰਦੂਕ ਨੇ ਜਿਸ ਤਰ੍ਹਾਂ ਦੇ ਆਪਾਂ ਦਿਖਾਈਏ, ਹਾਲਾਂਕਿ ਇਹ ਅਸਲੀ ਅੰਟੀਕ ਨਹੀਂ ਹੈ, ਇਹ ਬਣਾਏ ਗਏ ਨੇ, ਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਜੋ ਅਲਮਾਰੀਆਂ ਨੇ ਸਾਡੇ ਘਰਾਂ ਵਿੱਚ ਪਹਿਲਾਂ ਹੁੰਦੀਆਂ ਸੀ ਆਮ ਤੌਰ 'ਤੇ, ਅਤੇ ਅੱਜ ਕੱਲ੍ਹ ਇਹਨਾਂ ਨੂੰ ਸ਼ੌਕੀਆ ਰੱਖਿਆ ਜਾਂਦਾ ਹੈ। ਪਹਿਲਾਂ ਇਹ ਤਕਰੀਬਨ ਜੋ ਪੰਜਾਬ ਦਾ ਹੁਨਰ ਹੁੰਦਾ ਸੀ, ਘਰਾਂ ਵਿੱਚ ਆਮ ਹੁੰਦੀਆਂ ਸੀ, ਪਰ ਹੁਣ ਇਹ ਚੰਗੇ ਚੰਗੇ ਘਰਾਂ ਵਿੱਚ ਬੜੇ ਮਹਿੰਗੇ ਪੀਸ ਨੇ, ਇਹ ਕੋਈ ਮਾੜੇ ਨਹੀਂ, ਆਮ ਬੰਦੇ ਦੇ ਖਰੀਦਣ ਯੋਗ ਵੀ ਨਹੀਂ। ਰੇਟ ਅਸੀਂ ਤੁਹਾਨੂੰ ਨਹੀਂ ਦੱਸਾਂਗੇ ਕਿਉਂਕਿ ਉਹ ਉਹਨਾਂ ਦੀ ਪ੍ਰੋਪਰਟੀ ਹੈ। ਬਾਕੀ ਕੁਝ ਖਾਣ ਪੀਣ ਦੇ ਸਟਾਲ ਨੇ ਅਤੇ ਕੁਝ ਹੋਰ ਵੀ ਸਟਾਲ ਨੇ। ਆ ਜਾਓ ਆਪਾਂ ਜਿਵੇਂ ਜਿਵੇਂ ਅੱਗੇ ਵਧਦੇ ਹਾਂ ਮੂਰਤੀਆਂ ਵੱਲ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਜੋ ਘਰਾਂ ਦੇ ਸਜਾਵਟੀ ਪੀਸ ਨੇ, ਤੁਸੀਂ ਦੇਖ ਸਕਦੇ ਹੋ, ਆਪਾਂ ਘਰਾਂ 'ਚ ਇਸ ਤਰ੍ਹਾਂ ਪਾਣੀ ਵਾਸਤੇ ਰੱਖਦੇ ਹਾਂ ਜਾਂ ਹੋਰ ਹੈ, ਬੜੇ ਸੋਹਣੇ ਸਜਾਵਟੀ ਪੀਸ ਨੇ। ਜਿਸ ਤਰ੍ਹਾਂ ਆਹ ਬੁੱਧਾ ਦਾ ਸਟੈਚੂ ਹੈ, ਫਾਊਂਟੇਨ ਹੈ ਅਤੇ ਰੇਟ ਇਹਦਾ ਚੌਂਹਠ ਹਜ਼ਾਰ ਰੁਪਏ ਲਿਖਿਆ, ਡਿਸਕਾਊਂਟ ਵੀ ਲਿਖਿਆ ਵੀਹ ਪਰਸੈਂਟ, ਅਸਲੀ ਪ੍ਰਾਈਸ ਅੱਸੀ ਹਜ਼ਾਰ ਹੈ। ਛੋਟੇ ਪੀਸ ਵੀ ਨੇ ਇਹਦੇ 'ਚ ਅਤੇ ਹੋਰ ਇਹ ਡੈਕੋਰੇਟਿਵ ਪੀਸ ਨੇ ਅਤੇ ਆਹ ਵੱਡੇ ਵੱਡੇ ਵੀ ਪੀਸ ਨੇ, ਗਣੇਸ਼ ਦੇ ਮੂਰਤੀ ਹੈ। ਅਤੇ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤਾਂ ਕਿ ਇੱਕ ਝਲਕ ਛੋਟੀ ਜਿਹੀ ਸਿਰਫ ਤੁਹਾਡੇ ਲਈ ਲੈ ਆ। ਅਸੀਂ ਕੇਨ ਦਾ ਫਰਨੀਚਰ ਜੋ ਆਮ ਤੌਰ 'ਤੇ ਘਰਾਂ 'ਚ ਲੋਕਾਂ ਨੂੰ ਬਹੁਤ ਪਸੰਦ ਹੁੰਦਾ, ਇਹ ਲੱਕੜੀ ਦਾ ਕੁਛ ਹੋਰ ਸਮਾਨ ਹੈ, ਤੁਸੀਂ ਦੇਖ ਸਕਦੇ ਹੋ। ਬੜੇ ਸੋਹਣੇ ਸੋਹਣੇ ਆਈਟਮ ਨੇ, ਟਰੇਜ਼ ਨੇ, ਸਾਈਡ ਟੇਬਲ ਨੇ, ਡੈਕੋਰੇਸ਼ਨ ਪੀਸ ਨੇ, ਆਹ ਕਾਰਪੇਟ ਨੇ ਇੱਧਰ। ਅਤੇ ਕਾਰਪੇਟ ਵਾਲੀ ਸਾਈਡ ਦਿਖਾਓ ਜੀ ਕੈਮਰਾਮੈਨ ਜੀ। ਅਤੇ ਆਹ ਕਾਰਪੇਟ ਦੀ ਬੜੀ ਅੱਛੀ ਵਰਾਇਟੀ ਹੈ ਇਹਨਾਂ ਕੋਲੇ। ਅਤੇ ਕੇਨ ਦਾ ਜਿਸ ਤਰ੍ਹਾਂ ਆਪਾਂ ਫਰਨੀਚਰ ਦੇਖਦੇ ਹਾਂ ਆਮ ਤੌਰ 'ਤੇ, ਇਹ ਵੀ ਲੋਕਾਂ ਨੂੰ ਸ਼ੌਕ ਹੁੰਦਾ ਹੈ। ਇਹਨਾਂ ਕੋਲੇ ਟਰੇਜ਼ ਨੇ, ਬੜੀਆਂ ਸੋਹਣੀਆਂ ਸੋਹਣੀਆਂ ਟਰੇਜ਼ ਨੇ ਅਤੇ ਬੜਾ ਹੋਰ ਸੋਹਣਾ ਸੋਹਣਾ ਸਮਾਨ ਜੋ ਹੈ ਬੋਨ ਚਾਈਨਾ ਦਾ ਵਗੈਰਾ ਦਾ, ਇੱਥੇ ਇਹਨਾਂ ਕੋਲੇ ਕਾਫੀ ਚੀਜ਼ਾਂ ਦੀ ਵਰਾਇਟੀ ਹੈ। ਬੈਂਬੂ ਦੀਆਂ ਕੁਰਸੀਆਂ ਨੇ, ਹਾਲਾਂਕਿ ਬੜੀ ਸਿੰਪਲ ਚੀਜ਼ ਹੈ, ਪਰ ਜਿਸ ਤਰ੍ਹਾਂ ਨੂੰ ਇਹਨੂੰ ਪ੍ਰੈਜੈਂਟੇਸ਼ਨ ਕੀਤੀ ਹੈ, ਬਣਾਇਆ ਗਿਆ, ਬੜੀ ਸੋਹਣੀ ਲੱਗਦੀ ਹੈ ਡਰਾਇੰਗ ਰੂਮ 'ਚ ਰੱਖੀ। ਝੂਲੇ ਨੇ, ਹੈਂਗਿੰਗ ਨੇ। ਤੁਸੀਂ ਆਹ ਜਿਹੜੇ ਨੇ ਫਲਾਵਰ ਪੋਟ ਟੰਗਣ ਵਾਸਤੇ ਹੈਂਗਿੰਗ ਬੈਂਬੂ ਦੇ ਬਣੇ ਹੋਏ ਨੇ, ਬੜੀ ਸੋਹਣੀ ਚੀਜ਼ ਲੱਗਦੀ ਹੈ, ਨੈਚੁਰਲ ਹੈ ਅਤੇ ਘਰਾਂ 'ਚ ਸਜਾਵਟੀ ਸਮਾਨ ਵਾਸਤੇ ਬਹੁਤ ਵਧੀਆ ਚੀਜ਼ਾਂ ਇੱਥੇ ਨੇ। ਹੈਂਡੀਕ੍ਰਾਫਟ ਦਾ ਹੀ ਹੱਥਾਂ ਨਾਲ ਬਣਿਆ ਹੋਇਆ ਸਮਾਨ ਹੈ। ਆਜੋ ਅਜੇ ਹੋਰ ਦੇਖਦੇ ਹਾਂ ਅੱਗੇ, ਕੁਛ ਕੱਪੜੇ ਵੀ ਨੇ ਜੋ ਕਾਟਨ ਵਗੈਰਾ ਦੇ ਨੇ ਅਤੇ ਇਸ ਸਾਈਡ ਵੀ ਤੁਹਾਨੂੰ ਝਲਕ ਮਰਵਾ ਦਿੰਦੇ ਹਾਂ। ਕੁਛ ਹੋਰ ਆਈਟਮਾਂ ਦੀ ਤੁਸੀਂ ਕੈਮਰੇ 'ਚ ਝਲਕ ਦੇਖ ਸਕਦੇ ਹੋ। ਕੁਛ ਇਹ ਫਰਨੀਚਰ ਹੈ, ਸਾਈਡ ਟੇਬਲਸ ਨੇ, ਕਾਫੀ ਕੁਛ ਵਧੀਆ ਆਈਟਮ ਨੇ। ਇਹ ਅਸੀਂ ਤੁਹਾਨੂੰ ਇਹ ਹੈਂਗਿੰਗ ਨੇ, ਲਾਈਟਸ ਨੇ, ਡੈਕੋਰੇਟਿਵ ਲਾਈਟਸ ਨੇ, ਇਹ ਬੜੀਆਂ ਸੋਹਣੀਆਂ ਸੋਹਣੀਆਂ ਲਾਈਟਸ ਨੇ ਜਿਹੜੀਆਂ ਹੈਂਗਿੰਗ ਨੇ। ਛੋਟੇ ਛੋਟੇ ਲਾਲਟੇਨ ਟਾਈਪ ਨੇ, ਐਲ ਈ ਡੀ ਬੱਲਬ ਲੱਗੇ ਨੇ ਇਹਨਾਂ 'ਚ, ਐਲ ਈ ਡੀ ਦੇ ਨਾਲ ਇਹਦੀ ਲਾਈਟਿੰਗ ਹੈ। ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਲੈਂਪ ਨੇ, ਦੀਵੇ ਨੇ। ਹਾਂ, ਤਾਂ ਔਰ ਇੱਕ ਕਸ਼ਮੀਰੀ ਇਹਦਾ ਵੀ ਦੇਖਿਆ ਜਾਵੇ ਤਾਂ ਇਹ ਚਲੋ ਇਹਦੇ ਨਾਲ ਵੀ ਗੱਲਬਾਤ ਅਸੀਂ ਕਰਦੇ ਹਾਂ। ये टेबल कितने का है?
ये सर रेट है इसका तीन हज़ार रुपया और इसको पच्चीस सौ रुपये तक सेल कर देते हैं।
तीन हज़ार रुपया। आप कहाँ से कहाँ से?
ये शीशम है सर, ओरिजिनल ओरिजिनल शीशम है बिल्कुल।
अच्छा, ओरिजिनल शीशम का बना हुआ है।
हाँ, और ब्रास का इनले वर्क है जी।
हाँ, ब्रास का लेबर का हमने देखा। आप कहाँ से आए हैं?
सहारनपुर से है जी।
अच्छा, सहारनपुर का फर्नीचर है।
जी जी जी।
सहारनपुर का फर्नीचर बहुत फेमस है, बहुत अच्छे अच्छे कारीगर हैं सहारनपुर में जो हाथ से ये सामान बनाते हैं। और एक चीज़ जो मैंने यूज़ किए हैं, ये देखे हैं कि ये बड़े ड्यूरेबल होते हैं, कुछ नहीं होता, ये चीज़ निकलती नहीं है, बड़ी ड्यूरेबल है, घर में रखने वाले बहुत सुंदर पीस है। आप आइए एग्जीबिशन में घूम के आनंद भी लीजिए और ऐसी ऐसी जो चीज़ें हैं आप देख सकते हैं। पीछे दिखाइए जो कपड़े,
टेलीफोन टेलीफोन।
हाँ ये एक टेलीफोन भी है जो एंटीक टाइप में, नीचे घड़ी है, टेलीफोन है, हाँ साथ में हम्म घड़ी टेलीफोन एक ही चीज़ में बनाया गया, बड़ा अच्छा डेकोरेशन पीस है, बाज की शेप में बनाया हुआ पीस है। काफ़ी अच्छे अच्छे जो डेकोरेशन पीस हैं आप यहाँ पे देख सकते हैं। और ये लाइटिंग में फ़ैन आपके हैं जो ये देखिए फ़ैन है आ, की शेप में, बल्ब है, मोटर है। और ਹੁਨਰ ਹਾਟ ਦਾ ਇਹ ਸੈਕਸ਼ਨ ਹੈ, ਖਾਣ ਪੀਣ ਦਾ ਸੈਕਸ਼ਨ ਹੈ। ਹਰ ਸਟੇਟ ਦੇ ਜੋ ਇੱਥੇ ਸਟਾਲ ਲੱਗੇ ਨੇ, ਬੜੀਆਂ ਵਧੀਆ ਵਧੀਆ ਚੀਜ਼ਾਂ ਨੇ ਅਤੇ ਨਾਲ ਹੀ ਬੜੇ ਸੋਹਣੇ ਡੈਕੋਰੇਸ਼ਨ ਪੀਸ ਨੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਤੇ ਹਰ ਸਟੇਟ ਤੋਂ ਆ ਕੇ ਉਹਨਾਂ ਨੇ ਜੋ ਇੱਕ ਸਪੈਸ਼ਲਟੀ ਹੁੰਦੀ ਆ ਹਰ ਸਟੇਟ ਦੀ ਵੀ ਉੱਥੇ ਦਾ ਕੀ ਫੇਮਸ ਹੈ, ਅਤੇ ਆਪਾਂ ਕਿਹੜੀ ਚੀਜ਼ ਇੱਥੇ ਇੱਕ ਤੁਹਾਨੂੰ ਦਿਖਾਉਂਦੇ ਹਾਂ ਕਿਸੇ। ਇਹ ਹੈ ਕਰਾਚੀ ਦਾ ਹਲਵਾ, ਤੁਸੀਂ ਦੇਖੋ ਬੜੀ ਡਿਫਰੈਂਟ ਵਰਾਇਟੀਜ਼ ਨੇ ਇਹਨਾਂ ਦੀਆਂ। ਅਤੇ ਹੋਰ ਬਾਕੀ ਜਗ੍ਹਾ ਦੇ ਜੇ ਨਮਕੀਨ ਨੇ, ਡਿਫਰੈਂਟ ਟਾਈਪ ਦੀਆਂ ਜੋ ਖਾਣ ਪੀਣ ਦੀਆਂ ਆਈਟਮਾਂ ਨੇ, ਬਹੁਤ ਸੋਹਣੀ ਸਜਾਵਟ ਵੀ ਕੀਤੀ ਹੈ ਅਤੇ ਦਿਖਾਈਆਂ ਵੀ ਸੋਹਣੀਆਂ ਨੇ। ਆਮ ਤੌਰ 'ਤੇ ਆਪਾਂ ਪਾਓ ਭਾਜੀ ਦੇ ਬੜੇ ਸ਼ੌਕੀਨ ਹੁੰਦੇ ਹਾਂ, ਪਰ ਜੋ ਮਹਾਰਾਸ਼ਟਰ ਦੀ ਪਾਓ ਭਾਜੀ ਹੈ ਉਹਦੀ ਕੁਛ ਗੱਲ ਹੀ ਹੋਰ ਹੁੰਦੀ ਹੈ। ਹੁਣ ਅਸੀਂ ਤੁਹਾਨੂੰ ਮਹਾਰਾਸ਼ਟਰ ਦੇ ਸਟਾਲ 'ਤੇ ਲੈ ਕੇ ਚੱਲਦੇ ਹਾਂ ਅਤੇ ਜੋ ਮਹਾਰਾਸ਼ਟਰ ਦਾ ਝੁਮਕਾ ਭਾਕਰ ਪਾਓ ਭਾਜੀ, ਮਹਾਰਾਸ਼ਟਰ ਦੀ ਪਾਓ ਭਾਜੀ। ਹੁਣ ਅਸੀਂ ਆ ਗਏ ਇਸ ਸਟਾਲ 'ਤੇ, ਮਹਾਰਾਸ਼ਟਰ ਦੀ ਸਪੈਸ਼ਲ ਪਾਓ ਭਾਜੀ ਜੋ ਫੇਮਸ ਹੈ।
हाँ हाँ जी मैडम, कहाँ से आए आप?
महाराष्ट्र।
महाराष्ट्र कहाँ से?
महाराष्ट्र, नागपुर।
नागपुर से। नागपुर से आए हैं। इन्होंने चंडीगढ़ में स्टॉल लगाया। बहुत बढ़िया चीज़ें आपकी देखने को लग रही हैं। स्वाद तो अच्छा ही होगा क्योंकि खुशबू बहुत बढ़िया है। तो आप चंडीगढ़ में पहली बार आए पहले भी?
Thank you. Yes sir, first time आई हूँ मैं।
तो आपको चंडीगढ़ बाहर गए, मेले के बाहर?
कभी नहीं, अभी तक तो नहीं गई सर।
अभी तक नहीं गए। तो यहाँ पब्लिक जितने आती है, चंडीगढ़ के लोग कैसे लगते हैं आपको?
बहुत ज़्यादा प्यारे लगे मुझे, हेल्पफुल नेचर के हैं।
हाँ, तो चंडीगढ़ के लोग हेल्पफुल नेचर के अंदर अच्छी बात है ये चंडीगढ़ वालों के लिए और बाहर से आने वालों के लिए, क्योंकि अब जो हिंदुस्तान है एक ग्लोबल विलेज है। हम एक दूसरे के खाने को एंजॉय करते हैं, एक दूसरे के स्टेट में जाते हैं। तो आपका बहुत स्वागत है और आप Chandigarh घूम के देखिए जरूर।
Thank you. ज़रूर ज़रूर सर, ज़रूर घूमूंगी।
हाँ, ये कि चंडीगढ़ जो सिटी ब्यूटीफुल इसे कहा जाता है, बहुत बढ़िया शहर है घूम।
नहीं सर, लोग ही इतने प्यारे तो शहर वाकई बहुत प्यारा होगा, मैं ज़रूर घूमूंगी सर.
हाँ जी, नागपुर भी बहुत अच्छा शहर है, हमने देखा है।
Thank you, thank you, thank you so much.
संतरे वहाँ के बड़े मशहूर होते थे। हाँ, आजकल पता नहीं है या नहीं, क्योंकि संतरा बहुत जगह में होने लगा, पहले नागपुर का ही होता था।
नहीं है सर, है।
तो ये चीज़ें जो है यहाँ देखिए, बाहर से लोग आए हैं अपने अपने खाने की स्पेशलिटी। अगर जिसको बाहर की स्टेट के खाने, अलग अलग खानों का टेस्ट पसंद है तो ज़रूर आइए, ਦੇਖੀਏ, ਸ਼ਾਮ ਨੂੰ ਘੁੰਮੀਏ ਫਿਰੀਏ ਤੇ ਅਲੱਗ-ਅਲੱਗ ਸਟੇਟਾਂ ਦੇ ਖਾਣੇ ਇੰਜੋਏ ਕਰੀਏ। ਇਹ ਸੀ ਫੂਡ ਫੈਸਟੀਵਲ ਜੋ ਫੂਡ ਸਟਾਲ ਨੇ ਹੁਨਰ ਹੱਟ ਸੈਕ। ਦੇਖਦੇ ਰਹੋ ਸਾਡਾ ਚੈਨਲ ਡਿਸਕਵਰ ਪਲੱਸ, ਤੁਹਾਨੂੰ ਬੜੀਆ ਵਧੀਆ ਵਧੀਆ ਚੀਜ਼ਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਦੇਖਣ ਯੋਗ ਨੇ। ਤੁਸੀਂ ਆ ਕੇ ਦੇਖ ਸਕਦੇ ਹੋ, ਖਰੀਦ ਸਕਦੇ ਹੋ ਆ, ਕਿਉਂਕਿ ਇੱਕ ਜਗ੍ਹਾ ਤੇ ਇੰਨੀਆਂ ਚੀਜ਼ਾਂ ਮਿਲਣੀਆਂ ਆਮ ਤੌਰ ਤੇ ਥੋੜ੍ਹੀ ਜਿਹੀ ਮੁਸ਼ਕਲ ਹੁੰਦੀਆਂ ਨੇ। ਫਰਨੀਚਰ ਦੀ ਬਹੁਤ ਸੋਹਣੀ ਵੈਰਾਈਟੀ ਹੈ, ਤੁਸੀਂ ਜ਼ਰੂਰ ਇੱਥੇ ਆਓ ਤੇ ਜੋ ਜੋ ਚੀਜ਼ਾਂ ਅਸੀਂ ਤੁਹਾਨੂੰ ਦਿਖਾਈ ਨੇ, ਇਸ ਤੋਂ ਅਸੀਂ ਸਿਰਫ ਤੁਹਾਨੂੰ ਇੱਕ ਝਲਕ ਦਿਖਾ ਰਹੇ ਹਾਂ ਇੱਥੇ ਕੀ ਕੀ ਚੀਜ਼ਾਂ ਅਵੇਲੇਬਲ ਨੇ, ਕੀ ਕੀ ਅਵੇਲੇਬਲ ਹੈ। ਤੇ ਬਹੁਤ ਵਧੀਆ ਵੈਰਾਈਟੀ ਆਈਟਮਾਂ ਦੀ, ਬਹੁਤ ਸੋਹਣਾ ਟੇਬਲ ਹੈ, ਫਰਨੀਚਰਸ ਨੇ ਬਹੁਤ ਵਧੀਆ। ਤੇ ਆਓ ਜ਼ਰੂਰ ਦੇਖੋ, ਨਾਲੇ ਆਨੰਦ ਲਓ, ਨਾਲੇ ਖਾਣ ਪੀਣ ਦੇ ਬਹੁਤ ਸਾਰੇ ਸਟਾਲ ਨੇ ਜੋ ਪਿੱਛੇ ਨੇ, ਕਿਉਂਕਿ ਅਸੀਂ ਖਾਣ ਪੀਣ ਦੇ ਸਟਾਲਾਂ ਤੇ ਜ਼ਿਆਦਾ ਨਹੀਂ ਕੰਸੰਟਰੇਟ ਕਰ ਰਹੇ। ਅਸੀਂ ਤੁਹਾਨੂੰ ਜੋ ਅੰਟੀਕ ਹੈ, ਹੁਨਰ ਦੇ ਯਾਨੀ ਹੱਥ ਨਾਲ ਬਣੀਆਂ ਚੀਜ਼ਾਂ ਨੇ, ਉਹ ਦਿਖਾ ਰਹੇ ਹਾਂ। ਦੇਖਦੇ ਰਹੋ ਸਾਡਾ ਚੈਨਲ, ਅਸੀਂ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਂਦੇ ਰਹਾਂਗੇ। ਤੁਹਾਡੇ ਨਾਲ ਡਿਸਕਵਰ ਪਲੱਸ ਦਿਖਾਵੇਗਾ ਸੱਚ, ਬੋਲੇਗਾ ਸੱਚ, ਤੁਹਾਡਾ ਆਪਣਾ ਡਿਸਕਵਰ ਪਲੱਸ। ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਕਰੋ।